ਭਾਰਤ ਵਿਕਾਸ ਪਰਿਸ਼ਦ ਬਰਾਂਚ ਬੁਢਲਾਡਾ ਵੱਲੋਂ ਬਲੱਡ ਕੈਂਪ ਲਗਾਇਆ ਗਿਆ, ਜਿਸ ਵਿੱਚ ਲਗਭਗ 100 ਦੇ ਕਰੀਬ ਬਲੱਡ ਦਾਨ ਕਰਨ ਵਾਲੇ ਦਾਨੀ ਸੱਜਣ ਪਹੁੰਚੇ। ਇਸ ਮੌਕੇ ਪ੍ਰਧਾਨ ਅਮਿਤ ਜਿੰਦਲ ਨੇ ਕਿਹਾ ਕਿ ਖੂਨਦਾਨ ਮਹਾਦਾਨ ਹੈ। ਖੂਨਦਾਨ ਕਰਨ ਨਾਲ ਕਿਸੇ ਦੀ ਜ਼ਿੰਦਗੀ ਬਚਾਈ ਜਾ ਸਕਦੀ ਹੈ ਅਤੇ ਖੂਨ ਨਾਲੀਆਂ ਵਿੱਚ ਨਹੀਂ, ਸਗੋਂ ਨਾੜੀਆਂ ਵਿੱਚ ਵਹਿਣਾ ਚਾਹੀਦਾ ਹੈ।
ਮਿਤੀ 10 ਮਾਰਚ 2024 ਨੂੰ ਭਾਰਤ ਵਿਕਾਸ ਪਰਿਸ਼ਦ ਬਰਾਂਚ ਬੁਢਲਾਡਾ ਵੱਲੋਂ ਇੱਕ ਖੂਨਦਾਨ ਕੈਂਪ ਜੋ ਕਿ ਇੰਦਰਾ ਗਾਂਧੀ ਕਾਲਜ ਵਿਖੇ ਲਗਾਇਆ ਗਿਆ ਹੈ ਔਰ ਬਹੁਤ ਹੀ ਸਫਲਤਾਪੂਰਵਕ ਇਹ ਕੈਂਪ ਚੱਲ ਰਿਹਾ ਹੈ, ਜਿਸ ਵਿੱਚ ਲਗਭਗ ਹੁਣ ਇਸ ਟਾਈਮ 12 ਕੁ ਵਜੇ ਤੱਕ 50 ਦੇ ਕਰੀਬ ਦਾਨੀ ਸੱਜਣਾ ਨੇ ਖੂਨਦਾਨ ਦਿੱਤਾ ਹੈ ਔਰ ਉਮੀਦ ਹੈ ਕਿ 100 ਯੂਨਿਟ ਦੇ ਕਰੀਬ ਇਹ ਖੂਨਦਾਨ ਦੀ ਜਿਹੜੀ ਹੈ ਨੰਬਰ ਪਹੁੰਚ ਜਾਣਗੇ। ਬਹੁਤ ਹੀ ਸੁਚੱਜੇ ਢੰਗ ਨਾਲ ਭਾਰਤ ਵਿਕਾਸ ਪਰਿਸ਼ਦ ਦੇ ਮੈਂਬਰਾਂ ਵੱਲੋਂ, ਅਹੁਦੇਦਾਰਾਂ ਵੱਲੋਂ ਬਹੁਤ ਹੀ ਵਧੀਆ ਤਰੀਕੇ ਨਾਲ ਇਸ ਕੈਂਪ ਨੂੰ ਆਰਗੇਨਾਈਜ਼ ਕੀਤਾ ਗਿਆ ਹੈ।
ਭਾਰਤ ਵਿਕਾਸ ਪਰਿਸ਼ਦ ਬੁਢਲਾਡਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ blood donation camp Indira Gandhi college Ramlila ground Budhlada ਵਿੱਚ ਸ਼ੁਰੂ ਹੋ ਚੁੱਕਿਆ ਹੈ, ਜਿਸ ਵਿੱਚ ਜੋ ਬਲੱਡ ਡੋਨਰ ਨੇ ਉਹਨਾਂ ਦੀ ਰਜਿਸਟ੍ਰੇਸ਼ਨ ਸ਼ੁਰੂ ਹੋ ਚੁੱਕੀ ਹੈ। ਸੋ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਜਿੰਨਾ ਵੀ ਸੱਜਣਾ ਨੇ ਬਲੱਡ ਡੋਨੇਟ ਕਰਨਾ ਹੈ ਤਾਂ ਜਲਦੀ ਤੋਂ ਜਲਦੀ ਇੰਦਰਾ ਗਾਂਧੀ ਕਾਲਜ ਬੁਢਲਾਡਾ ਵਿਖੇ ਪਹੁੰਚੋ ਤੇ ਆਪਣਾ ਖੂਨਦਾਨ ਕਰਕੇ ਪੁੰਨ ਦੇ ਭਾਗੀ ਬਣੋ। ਸੋ ਸਾਰੇ ਸ਼ਹਿਰ ਨਿਵਾਸੀਆਂ ਨੂੰ ਇੱਕ ਵਾਰ ਫਿਰ ਬੇਨਤੀ ਹੈ ਕਿ ਮਾਤਾਵਾਂ ਭੈਣਾਂ ਵੀ ਇਸ ਕੈਂਪ ਵਿੱਚ ਹਿੱਸਾ ਲੈ ਸਕਦੀਆਂ ਨੇ, ਜਿਨ੍ਹਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਜਾਵੇਗਾ।
ਭਾਰਤ ਵਿਕਾਸ ਪਰਿਸ਼ਦ ਬੁਢਲਾਡਾ, ਜਿਹੜੀ ਕਿ ਇਲਾਕੇ ਦੀ ਬਹੁਤ ਹੀ ਪ੍ਰਸਿੱਧ ਸਮਾਜ ਸੇਵੀ ਸੰਸਥਾ ਹੈ, ਉਸ ਵੱਲੋਂ ਜਿਸ ਤਰ੍ਹਾਂ ਕਿ ਪਹਿਲਾਂ ਵੀ ਕਈ ਕੈਂਪ ਲਗਾਏ ਗਏ ਨੇ, ਅੱਜ ਇੱਕ blood donation camp Indira Gandhi college ਵਿੱਚ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਹੁਣ ਤੱਕ 50 ਤੋਂ ਵੱਧ ਡੋਨਰਸ ਨੇ ਆਪਣਾ ਬਲੱਡ ਡੋਨੇਟ ਕੀਤਾ। ਉਮੀਦ ਕਰਦੇ ਹਾਂ ਕਿ ਅਸੀਂ 100 ਦੀ ਗਿਣਤੀ ਤੱਕ ਪਹੁੰਚ ਜਾਵਾਂਗੇ। ਇਸ ਵਾਸਤੇ ਭਾਰਤ ਵਿਕਾਸ ਪਰਿਸ਼ਦ ਦੇ ਮੈਂਬਰਾਂ ਦਾ, ਸ਼ਹਿਰ ਵਾਸੀਆਂ ਦਾ ਔਰ ਇੰਦਰਾ ਗਾਂਧੀ ਕਾਲਜ ਦੀ ਮੈਨੇਜਮੈਂਟ ਦਾ, ਜਿੱਥੇ ਕਿ ਅਸੀਂ ਇਹ ਕੈਂਪ ਆਯੋਜਿਤ ਕੀਤਾ ਹੈ, ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬੁਢਲਾਡਾ ਤੋਂ ਅਮਨ ਮਹਿਤਾ ਦੀ ਖਾਸ ਰਿਪੋਰਟ।